ਇਦਾਂ ਕਰਦੀ ਆ, ਛੇਤੀ ਛੇਤੀ ਲਾ ਹੀ ਲਈ ਆ। ਮੰਮੀ ਘਰ ਨਹੀਂ ਆ, ਜੇ ਕਿਤੇ ਆ ਗਈ ਉਹਨੇ ਕਹਿਣਾ ਤੈਨੂੰ ਜ਼ਿਆਦਾ ਹੀ ਤੈਨੂੰ ਕਿਤੇ ਸਾਜਣ ਦਾ ਸੌਂਕ ਚੜਿਆ। ਆਪਣੀ ਨਖਾਰ ਵਿਆਹ ਵਾ ਵਿਆਹ, ਫਿਰ ਵੀ ਕੁੜੀ ਦਾ ਅਫਸਰ ਨੂੰ ਲੋਕ ਆ ਚਾਚੀ ਕਹਿਣਾ, ਚਾਚੀ ਆ ਚਾਚੀ। ਹੈਂ? ਮੰਮੀ ਨੂੰ ਕੀ ਪਤਾ ਵਾ, ਅੱਜ ਕੱਲ੍ਹ ਬੁੱਢੇ ਬੰਦੇ ਨੂੰ ਕੀ ਪਤਾ ਕੀ ਮੂੰਹਾਂ ਤੇ ਲਾਈਦਾ ਕੀ ਨਹੀਂ। ਇਹ ਆ ਵੀ ਹੁਣ ਨਾ ਟਾਈਮ ਪਾਸ ਹੋ ਜਾਵੇ, ਆ ਨਾ ਜਾਵੇ ਵਿੱਚ ਹੀ ਕਿਤੇ ਅੱਧ ਚ ਨਾ ਰਹਿ ਜੇ ਕੰਮ। ਦਰਵਾਜ਼ਾ ਲਾ ਕੇ ਬਹਿ ਜਾਂਦੀ ਆ। ਚਲ। ਕੁੰਡੀ ਲਾ ਲੈਂਦੀ ਆ ਤੇ 10 ਮਿੰਟ ਪੱਖਾ ਛੱਡ ਕੇ ਬਹਿਨੀ ਆ, ਸੁੱਕ ਜੂਗੀ।
ਇਹ ਪਤਾ ਨਹੀਂ ਕੀ ਕਰਨ ਡਈ ਹੈ। ਆਪੇ ਧੁੱਪੇ ਪਾ ਕੇ ਗਈ ਉਹ ਇਹ ਸਾਰੀਆਂ ਥਾਵਾਂ ਹੀ ਆ। ਹੁਣ ਕੀ ਕਰਾਂ, ਇੱਕ ਤੇ ਹੱਥ ਵੀ ਦੁਖਦਾ ਵਾ ਤੇ ਨਾਲ ਪਤਾ ਨਹੀਂ ਕੀ ਕਰਨ ਡਈ ਅੰਦਰ। ਦਵਿੰਦਰ, ਇਹ ਕਿੱਥੇ ਚੱਲ ਗਈ ਏ? ਆਏ ਹਾਏ, ਦਰਵਾਜ਼ਾ ਬੰਦ ਕੀਤਾ। ਇਹ ਦਵਿੰਦਰ, ਦਵਿੰਦਰ, ਦਵਿੰਦਰ!
ਮੰਮੀ, ਹਾਏ ਰੱਬਾ, ਇਹਨੇ ਵੀ ਹੁਣੇ ਆਉਣਾ ਸੀ। ਅਬਲ ਤੇ ਮੈਂ ਮੂੰਹ ਨੂੰ ਕੁਛ ਲਾਉਂਦੀ ਨਹੀਂ ਆ, ਜੇ ਲਾ ਲਾਂ ਹੁਣ ਇਹਨੇ ਦਰਵਾਜ਼ਾ ਭੰਨੀ ਜਾਣਾ। ਹਾਏ ਰੱਬਾ, ਹਜੇ ਲਾਏ ਨੂੰ ਵੀ ਥੋੜਾ ਟਾਈਮ ਹੋਇਆ ਵਾ, ਕਿੱਦਾਂ ਆਊਗਾ ਨਖਾਰ? ਹਾਏ
ਤੂੰ ਬੂਹਾ ਨੀ ਖੋਲਦੀ?
ਹਾਏ ਮੰਮੀ, ਮੈਂ ਬੂਹਾ ਨਾ ਠਹਿਰ ਕੇ ਖੋਲ ਦਿੰਨੀ ਆ ਤੇ ਤੁਸੀਂ ਬੂਹਾ ਖੜਕਾਓ ਨਾ, ਮੈਂ ਥੋੜੀ ਜਿਹੀ ਰੈਸਟ ਕਰ ਲਾਂ। ਹਾਂਜੀ।
ਹਾਏ ਹਾਏ, ਕੁੰਡੀ ਲਾ ਕੇ ਕਿਹੜੀ ਰੈਸਟ ਕਰਨ ਡਈ ਆ? ਖੋਲ ਬੂਹਾ, ਮੈਂ ਕਹਿਣ ਡਈ ਆ।
ਮੰਮੀ, ਧੱਕਾ ਲਾ।
ਕੁੜੀ ਆ ਕੀ ਬਣੀ ਆ? ਹਾਏ ਹਾਏ, ਤੇਰੇ ਰੱਖੇ ਜਾਣੀ, ਮੈਨੂੰ ਤਾਂ ਡਰਾ ਹੀ ਛੜਿਆ। ਤੂੰ ਕੀ ਭੂਤਨੀ ਬਣੀ ਆ?
ਹੂੰ।
ਗੁੰਗੀ ਹੋ ਗਈ ਆ? ਕਿੱਦਾਂ ਮਾਂਹ ਚੜਿਆ ਤੈਨੂੰ ਲਾਉਣ ਦਾ? ਕਿੱਥੇ ਚੱਲੀ ਆ? ਵਿਆਹ ਵੇਖਣਾ ਵਾ? ਕਿਹਦਾ ਵੇਖਣਾ ਵਿਆਹ? ਕਿਹਦਾ ਆਇਆ ਵਾ?
ਮੰਮੀ, ਮੈਂ ਤੇ ਤਾਂ ਲਾਈ।
ਹਾਏ ਨੀ, ਮੇਰਾ ਕਿਤੇ ਸਾਹ 'ਚ ਸਾਹ ਆਇਆ ਹੁਣ। ਨੀ ਤੂੰ ਤੇ ਕਿਤੇ ਡੈਣੇ ਡੈਣ ਬਣੀ, ਤੂੰ ਕਿਤੇ ਡਰਾ ਹੀ ਛੱਡਿਆ ਮੈਨੂੰ ਤੂੰ।
ਨਾ।
ਝਾਕੀਏ।
ਮੈਂ ਕਿਹਾ ਰੰਗ ਸਾਫ਼ ਹੋ ਜੂ ਥੋੜਾ ਜਿਹਾ, ਮੈਂ ਤਾਂ ਲਾਈ ਸੀ।
ਅੱਛਾ, ਤੇ ਮੈਨੂੰ ਦੱਸ ਤੇ ਦਿੰਦੀ ਬਾਹਰ।
ਮੈਂ ਆਖਿਆ ਸੀ ਮਾੜਾ ਜਿਹਾ ਨਾ ਰੰਗ ਸਾਫ਼ ਹੋ ਜੂਗਾ, ਸੋਹਣੀ ਲੱਗੂਗੀ।
ਅੱਛਾ।
ਨਹੁੰ ਤੇ ਮੰਮੀ ਤੇਰੀ ਕਹਿਣਾ ਵਾ। ਕਹਿਣਾ ਵੀ ਫਲਾਣੇ ਦੀ ਨੂੰਹ ਕਿੰਨੀ ਸੋਹਣੀ ਲੱਗਦੀ, ਚਮਕਦੀ ਆ।
ਵੇਖਾਂ ਚਤਰੋ ਮਤਰੋ ਦੀਆਂ ਗੱਲਾਂ, ਸਵਾਰ ਸਵਾਰ ਕੇ ਦਾ ਮੂੰਹ ਗੱਲਾਂ ਕਰਦੀ ਐ। ਉਹਦੇ ਹੀ ਕਰਨੇ ਤੇ ਹੁਣ ਚਪੜ ਚਪੜ ਕਰੀ ਜਾਂਦੀ ਆ। ਇੱਥੇ ਮੈਂ ਤੈਨੂੰ ਖੱਪ ਖਪਾ ਕਰਕੇ ਗਈ ਵੀ ਹਵੇਲੀ ਸਾਫ਼ ਕਰਨੀ ਤੇ ਆ ਜਾ ਮੇਰੇ ਮਗਰੇ, ਤੇ ਤੂੰ ਆ ਚੋਪੜ ਕੇ ਮੂੰਹ ਮੱਥਾ ਤੇ ਬਹਿ ਗਈ ਆ, ਤੇ ਮੈਂ ਆਵਾਜ਼ਾਂ ਮਾਰਨ ਡਈ ਵੀ ਪਾਣੀ ਮੈਨੂੰ ਘੁੱਟ ਦੇ ਜਾ, ਤੇ ਹਾਰ ਕੇ ਮੈਂ ਆਈ ਆ ਹੁਣ।
ਚਲੋ ਕੋਈ ਨਹੀਂ, ਤੁਸੀਂ ਕਰੋ ਤੇ ਮੈਂ ਘੜੀ ਸਕਾ ਲਾਂ। ਹੁਣ ਆਂਦੇ ਤੇ ਅੱਧਾ ਘੰਟਾ ਰੱਖਣਾ ਚਾਹੀਦਾ ਵਾ, ਤੇ ਮੈਂ ਲੰਮੇ ਪੈ ਲਾਂ ਤੇ ਫਿਰ ਮੰਮੀ ਨੂੰ ਕਰ ਲਾਂਗੇ ਸ਼ਾਮਾਂ ਨੂੰ।
ਅੱਛਾ, ਤੇ ਮੈਂ ਹੁਣ ਤੇ ਦੁਪਹਿਰੇ ਉੱਥੇ ਡਈ ਰਵਾਂ ਫਿਰ? ਬੰਦੇ ਨੂੰ ਬੋਲ ਛੇਤੀ ਕਰਨ ਲੈ ਕੇ ਆ ਲਾ ਇਹਨੂੰ। ਕਦੋਂ ਦੀ ਖਲੋਤੀ ਐ, ਤੇਰਾ ਮੂੰਹ ਨਹੀਂ ਸਾਫ਼ ਹੋਇਆ, ਉੱਥੇ ਪਸੀਨਾ ਨਿਕਲਦਾ ਤੇ ਤੇਰਾ ਆਪੇ ਚਿਹਰਾ ਸਾਫ਼ ਹੋ ਜਾਣਾ ਸੀ। ਆ ਜਾ ਬੰਦੇ ਨੂੰ ਛੇਤੀ ਆ। ਨਾ ਪਾਣੀ ਨਾ ਕਿਤੇ ਉੱਥੇ ਆਵਾਜ਼ ਮੈਂ ਮਾਰ ਮਾਰ ਮੇਰਾ ਸੰਘ ਬਹਿ ਗਿਆ ਵਾ। ਖੰਡ ਕਰਦੀ ਜਿਹੜਾ ਵਿਆਹ ਰੱਖਿਆ ਜਿਹੜਾ। ਵੇਖੀ ਕੀ ਬਿੱਲੀ ਵਾਂਗੂ, ਛੇਤੀ ਕਰ ਲਿਆ।
ਉਦਾਂ ਇਹ ਵੀ ਸਾਰਾ ਦਿਨ ਵਾੜੇ ਨਹੀਂ ਵੜਦੀ। ਜੇ ਅੱਜ ਕਿਤੇ ਲਾ ਹੀ ਲਿਆ ਮੂੰਹ ਨੂੰ ਕੋ ਅੱਗ ਲੱਗਣਾ, ਧੋ ਕੇ ਆਈ ਛੇਤੀ, ਛੇਤੀ ਆਈ ਧੋ, ਮੈਂ ਤੇ ਨਹੀਂ ਆਉਂਦੀ, ਇੱਥੇ ਬਣਾ ਹੀ ਮਰਨਾ।
ਜੇ ਦਬਕਾ ਮਾਰਦੀ ਐ, ਫਿਰ ਕਹਿਣਾ ਨਹੁੰ ਦੇ ਮਗਰ ਹੀ ਪਈ ਰਹਿੰਦੀ ਆ, ਤੇ ਜੇ ਪਿਆਰ ਨਾਲ ਤੇ ਕਿਤੇ ਇਹਨੇ ਸਮਝਣਾ ਹੀ ਨਹੀਂ ਆ ਕਿ ਸਾਰਾ ਦਿਨ ਸੌਣਾ ਹੀ ਆ ਮੁੜ ਕੇ। ਕੀ ਕਰੀਏ ਦੱਸ, ਵੱਲਾਂ ਚੜ ਜਾਣਗੇ ਇੱਧਰ, ਇੱਥੇ ਸੁੱਟਣੀ ਆ। ਕੱਖ ਨਹੀਂ ਹਾਲੇ ਦਾ, ਅਜੇ ਤੱਕ ਨਹੀਂ ਆਈ, ਉਹ ਮੱਥਾ ਲੱਗਣ ਕਿੱਥੇ। ਤੇ ਟਾਈਮ ਹੁੰਦਾ ਕੰਮ ਦਾ ਇਹੋ ਜਿਹਿਆਂ ਦਾ, ਵਿਹਲੇ ਟਾਈਮ ਤੇ ਹੋ ਕੇ ਤੇ ਫੇਰ ਅਸੀਂ ਇਹੋ ਜਿਹੇ ਕੰਮ ਕਰੀਏ, ਪਰ ਇਹਨੂੰ ਅਕਲ ਕੌਣ ਦਵੇ? ਮੱਥਾ ਮਾਰ ਮਾਰ ਹਾਰ ਹੋ ਗਏ, ਇਹਨੇ ਨਹੀਂ ਕਿਤੇ ਆਖੇ ਲੱਗਣਾ ਇਹਨੇ ਕਿਤੇ। ਵੇਖਾਂ, ਕਿਤੇ ਦਾਤਰੀਆਂ ਪਤਾ ਨਹੀਂ ਇਹਨਾਂ ਕਿੱਥੇ ਵਾੜ ਛੱਡੀਆਂ ਵਾ, ਕੀ ਕਰਦੀ ਰਹਿੰਦੀ ਆ, ਚੀਜ਼ ਵੀ ਨਹੀਂ ਫੜਾਉਣੀ ਕਿਤੇ, ਤੇ ਨਾ ਨਿਕਲਣਾ ਹੀ ਆ ਬਾਹਰ। ਇਹਨੂੰ ਪਤਾ ਨਹੀਂ ਕੀ ਉਹ ਗੱਲ, ਦੋ ਜਣੇ ਤੇ ਝੱਟ ਕੰਮ ਕਰ ਲੈਂਦੇ ਆਸਰੇ ਨਾਲ, ਇੱਕ ਦੂਜੇ ਨਾਲ ਵੇਖ ਵੂਖ ਕੇ ਤੇ ਡੇ ਰਹੀਦਾ ਵਾ, ਪਰ ਇਹਨੂੰ ਕੌਣ ਅਕਲ ਦਵੇ? ਅਜੇ ਤੱਕ ਨਹੀਂ ਅੰਦਰ ਆਈ। ਆ ਭਿੰਡੀਆਂ ਵੇਖ ਕਿੱਦਾਂ, ਅਜੇ ਤੱਕ ਨਹੀਂ ਆਈ। ਪਤਾ ਨਹੀਂ ਕੀ ਕਰਨ ਡਈ ਐ। ਹਾਏ ਹਾਏ, ਇੱਕ ਉੱਤੋਂ ਗਰਮੀ ਆ, ਇੱਕ ਤੇ ਆ ਜਿਹੜੇ ਨਾ ਸੜਿਆ ਪਾਣੀ ਆ ਕਿਤੇ।
ਹਾਏ ਹਾਏ ਰੱਬਾ, ਮੰਮੀ ਹਵੇਲੀ ਸਾਫ਼ ਕਰਕੇ ਆ ਵੀ ਗਈ ਆ। ਆਏ ਮੈਂ ਕਾਹਦਾ ਮੂੰਹ ਨੂੰ ਲੇਪ ਜਿਹਾ ਲਾ ਲਿਆ, ਮੇਰੀ ਤੇ ਅੱਖ ਹੀ ਲੱਗ ਗਈ ਆ। ਹੁਣ ਪਤਾ ਨਹੀਂ ਕਿੰਨਾ ਕੁ ਰੌਲਾ ਪਾ ਲੇ। ਹਜੇ ਤੇ ਇਹਦੇ ਕੋਲ ਫੁਲਕਾਰੀ ਵਾਲਾ ਸੂਟ ਵੀ ਮੰਗਣਾ ਸੀ ਪਿਆਰ ਨਾਲ। ਹੁਣ ਤੇ ਮੈਨੂੰ ਮਿਲ ਗਿਆ ਫੁਲਕਾਰੀ ਵਾਲਾ ਸੂਟ। ਸਾਰਾ ਦਿਨ ਹਵੇਲੀ ਚ ਖੱਪ ਗਈ ਆ ਤੇ ਮੈਂ ਆਰਾਮ ਨਾਲ ਨੀਂਦ ਲਾ ਲਈ ਆ। ਹੁਣ ਹੌਲੀ ਜਿਹੀ ਨਾ ਚਾਹ ਲੈ ਕੇ ਜਾਨੀ ਆ। ਲੈ ਮੰਮੀ, ਤੁਸੀਂ ਆ ਵੀ ਗਏ? ਮੈਂ ਤੇ ਆਖਿਆ ਸੀ।
ਨਹੀਂ, ਮੈਂ ਉੱਥੇ ਹੀ ਅਜੇ।
ਉਹ ਮੈਂ ਆਖਣ ਡਈ ਹਾਂ, ਮੈਂ ਮੰਮੀ ਲਈ ਚਾਹ ਬਣਾ ਕੇ ਲੈ ਕੇ ਜਾਨੀ ਆ, ਲਓ ਚਾਹ ਪੀਓ ਗਰਮ ਗਰਮ, ਲੈਚੀਆਂ ਪਾਈਆਂ ਹਰੀਆਂ।
ਨੀ ਸਿਵਲੀਆਂ ਘੱਟ ਮਾਰਿਆ ਕਰ। ਜੇ ਮੈਂ ਤੇਰੇ ਨਾਲ ਦੋਹਰੀ ਆਈ ਉੱਥੋਂ ਤੇ ਤੂੰ ਫੇਰ ਨਹੀਂ ਹਿੱਲੀ। ਐਡੀ ਤੂੰ ਕਿਤੇ ਹੈਗੀ ਏ ਚਲਾਕੋ ਮਾਸੀ।
ਨਹੀਂ ਨਹੀਂ ਮੰਮੀ, ਉਹ ਪਤਾ ਕੀ ਹੋਇਆ ਸੀ? ਆ ਮੂੰਹ ਨੂੰ ਲਾਇਆ ਸੀ ਨਾ, ਮੈਂ ਕਿਹਾ ਰੰਗ ਸਾਫ਼ ਹੋ ਜੂ, ਉਹ ਮੇਰੀ ਅੱਖ ਹੀ ਲੱਗ ਗਈ।
ਕੀ ਹੋਇਆ ਸੀ?
ਏਸੀ ਚੱਲਣ ਡਿਆ ਸੀ, ਪੱਖਾ ਚੱਲਣ ਡਿਆ, ਮੈਨੂੰ ਪਤਾ ਨਹੀਂ ਲੱਗਾ।
ਤੇ ਜੇ ਉੱਥੇ ਅਸੀਂ ਦੋਵੇਂ ਜਣੀਆਂ ਕਰ ਲੈਂਦੀਆਂ ਕੰਮ ਸਾਮੋ ਸਾਮੀ ਤੇ ਸਾਫ਼ ਨਾ ਹੋ ਜਾਂਦੀ ਆ।
ਤੇ ਹੁਣ ਹੋ ਗਈ ਆ?
ਭਿੰਡੀਆਂ ਦੇ ਤੂੰ ਸਿੱਕੂ ਭਰ ਕੇ ਲਿਆਉਣੀ ਆ।
ਮੰਮੀ, ਹਵੇਲੀ ਸਾਫ਼ ਹੋ ਗਈ ਹੁਣ?
ਚੱਲ ਗੱਲਾਂ ਨਾ ਕਰ ਜਾਂਦੀਆਂ।
ਮੰਮੀ, ਮੈਂ ਤੇ ਮੂੰਹ ਨੂੰ ਤਾਂ ਲਾਇਆ ਸੀ, ਮੈਂ ਨਾ ਪ੍ਰੀਤ ਵੱਲ ਗਈ ਹਾਂ ਤੇ ਦੱਸਣ ਡਈ ਸੀ, ਕਹਿੰਦੀ ਸੁੱਖ ਦਾ ਨਾ ਰੋਕ ਰਕਾਵਾ ਕਰਨ ਜਾਣਾ ਵਾ। ਤੇ ਵੇਖ ਜੇ ਮੈਂ ਸੋਹਣੀ ਦਿਖੂੰਗੀ, ਕਹਿਣਾ ਚਾਚੀ ਚਾਚੀ ਤੇ ਨਹੁੰ ਤੇ ਤੇਰੀ ਕਹਿਣਾ ਕਿਸੇ ਨੇ, ਤੇ ਕਿੰਨੀ ਸੋਹਣੀ ਲੱਗਣਾ।
ਅੱਛਾ।
ਤੇ ਮੈਂ ਪਤਾ ਕੀ ਕਹਿਣ ਡਈ ਹਾਂ, ਮੈਂ ਕਹਿਣ ਡਈ ਸੀ ਤੁਹਾਡੇ ਕੋਲ ਟਰੰਕ 'ਚ ਪਿਆ ਨੀ ਫੁਲਕਾਰੀ ਵਾਲਾ ਸੂਟ, ਉਹ ਮੈਨੂੰ ਕੱਢ ਕੇ ਦੇ ਦਿਓ ਤੇ ਮੈਂ ਸੀਣੇ ਦੇਵਾਂ।
ਹੂੰ।
ਹਾਏ ਜਦੋਂ ਕਿਤੇ ਮੈਂ ਪਾਇਆ ਤੇ ਕਿਤੇ ਫੁੱਟ ਫੁੱਟ ਪੈਣਾ, ਐਡੀ ਸੋਹਣੀ ਨਹੁੰ ਤੇਰੀ ਲੱਗਣੀ, ਸਾਰਿਆਂ ਕਹਿਣਾ ਨੀ ਉਹ ਫਲਾਣੇ ਦੀ ਨਹੁੰ ਤੁਰੀ ਜਾਂਦੀ ਨੀ, ਆ ਉਹਦੀ ਨਹੁੰ ਕਿੰਨੀ ਸੋਹਣੀ ਲੱਗੂਗੀ।
ਨਹੀਂ ਰਹਿਣ ਦੇ, ਰਹਿਣ ਦੇ ਮੋਮੋ ਠਗਣੀਏ, ਨਹੀਂ ਮੋਮੋ ਠਗਣੀਏ, ਜਿੱਦਾਂ ਦੀ ਤੂੰ ਸਿਪਲੀ ਆ, ਰੱਬ ਨੂੰ ਰਹਿਣ ਦੇ ਜਿੱਥੇ ਹੈਗਾ, ਜੇ ਥੱਲੇ ਹੁੰਦਾ ਤੇਰੇ ਵਰਗੀ ਨੇ ਵੇਚ ਕੇ ਖਾ ਲੈਣਾ ਸੀ। ਨਹੀਂ ਮੇਰੇ ਵਾਲਾ ਤੇ ਸੂਟ ਜਿਹੜਾ ਤੈਨੂੰ ਫੁਲਕਾਰੀ ਵਾਲਾ ਹਨਾ, ਉਹ ਤੈਨੂੰ ਟਰੱਕ ਦੇ ਵਿੱਚੋਂ ਤੇ ਦੀਦਾ ਵਾ, ਤੇ ਐਡਾ ਐਡਾ ਜਿਹੜਾ ਘਾਹ ਹੋਇਆ ਉਹ ਤੈਨੂੰ ਉੱਤੇ ਨਹੀਂ ਦਿਖਣ ਡਿਆ। ਗੱਲਾਂ ਤੂੰ ਕਿਤੇ ਸਾਰਿਆਂ ਨਾਲੋਂ ਜ਼ਿਆਦੀਆਂ ਕਰਦੀ ਆ।
ਲੈ ਮੰਮੀ, ਥੋੜੇ ਦਿਨ ਰਹਿ ਗਏ ਆ, ਕਹਿੰਦੇ ਵੇਖ ਵਿਖਾਵਾ ਹੋਣਾ, ਰੋਗ ਰਕਾਵਾ, ਤੇ ਜੇ ਕਿਤੇ ਮੈਂ ਧੁੱਪੇ ਲੱਗ ਜਾਂਦੀ ਮੇਰਾ ਸਾਰਾ ਰੰਗ ਕਾਲਾ ਹੋ ਜਾਣਾ ਸੀ ਤੂੰ ਵਰਗਾ, ਤੇ ਫਿਰ ਚੰਗੀ ਲੱਗਣਾ ਸੀ, ਚਾਚੀ ਚਾਚੀ ਕਰਨਾ ਸੀ।
ਅੱਛਾ, ਤੇਰੇ ਨਾਲ ਸਾਰੀ ਸਲਾਹ ਕਰ ਵੀ ਲਈ ਆ ਹਨਾ, ਸਾਰਾ ਕੁਝ ਤੇਰੇ ਨਾਲ ਸੋ ਕਰ ਗਈਆਂ ਵਾ ਨਾ।
ਲੈ ਕਰ ਗਈਆਂ ਥੋੜੀ ਆ, ਉਹ ਤੇ ਗੱਲਾਂ ਕਰਦੀ ਮੈਨੂੰ ਦੱਸਦੀ ਸੀ।
ਸਿਪਲੀ ਨਾ ਹੋਵੇ ਤੇ ਕਿਤੇ।
ਮੰਮੀ ਵੇਖ, ਸਲਾਹਾਂ ਕਰਨ ਡਈਆਂ ਸੀ ਪ੍ਰੀਤ ਹੁਣੀ ਵੀ ਥੋੜੇ ਦਿਨਾਂ ਤੱਕ ਵੇਖਣ ਜਾਣਾ ਵਾ, ਤੇ ਵੇਖ ਜੇ ਕਿਤੇ ਮੈਂ ਉੱਥੇ ਘਾਹ ਕੱਢਣ ਲੱਗ ਜਾਂਦੀ ਕੱਖ ਜਿਹਾ, ਤੇ ਸਾਰਾ ਰੰਗ ਸਵਾਹ ਵਰਗਾ ਹੋ ਜਾਣਾ ਸੀ ਧੁੱਪ 'ਚ, ਤੇ ਕਿਸੇ ਨੇ ਕਹਿਣਾ ਫਲਾਣੇ ਦੀ ਨੂੰਹ ਕਿੱਦਾਂ ਦੀ ਕਾਲੀ ਜੀ, ਤੇ ਹੁਣ ਵੇਖ ਕਿੰਨਾ ਸੋਹਣਾ ਰੰਗ ਚਿੱਟਾ ਹੋ ਗਿਆ ਈ ਓ। ਹੋ ਗਿਆ ਨਾ?
ਜੇ ਉਹ ਸਲਾਹਾਂ ਕਰਨ ਡੀਆਂ ਸੀ ਤਾਂ ਤੂੰ ਕੰਧਾਂ ਨਾਲ ਜੁੜ ਜੁੜ ਕੇ ਸੁਣ ਡਈ ਸੀ ਹੈ?
ਨਹੀਂ ਨਹੀਂ, ਲੈ ਕੰਧਾਂ ਨਾਲ ਕੀ ਸੁਣੀ, ਮੇਰੇ ਨਾਲ ਕਰਨ ਡਈ।
ਹਾਂ,
ਕਹਿੰਦੀ ਵੀ ਤੈਨੂੰ ਵੀ ਮੈਂ ਦੱਸਦਾ ਵੀ ਜੇ ਆਏ ਨਾ ਸੁੱਖ ਦਾ ਵੇਖ ਅਮਨ, ਅਮਨ ਮੁੰਡਾ ਕਿੱਦਾਂ ਦਾ? ਮੈਂ ਕਿਹਾ ਬੜਾ ਸੋਹਣਾ ਵਾ, ਤੇ ਉਹਦੇ ਨਾਲ ਹੋਣਾ ਹੀ ਰਿਸ਼ਤਾ, ਰਿਸ਼ਤਾ ਵੀ ਉਹਦੇ ਨਾਲ ਹੋਣਾ। ਕਹਿੰਦੇ ਮਾਂ ਪਿਓ ਹੈ ਨਹੀਂ ਆ, ਦਾਦਾ ਦਾਦੀ ਆ। ਤੇ ਫਿਰ ਵੇਖੀ ਕਿੰਨਾ ਟੌਰ।
ਵੇਖ ਵੇਖ ਨੀ ਨੀ ਸਿਪਲੀਏ, ਨੀ ਸਿਪਲੀਏ, ਰਹਿਣ ਦੇ ਕਿਤੇ, ਮਸਾਲੇ ਵੇਖ ਕਿੱਦਾਂ ਮੂੰਹ 'ਚ ਡਈ ਸਵਾਰਨ ਆਪਣੇ।
ਮੰਮੀ, ਮੰਮੀ, ਜਿਹੜੀਆਂ ਝਾਂਜਰਾਂ ਰੱਖੀਆਂ ਤੂੰ ਮੇਰੀਆਂ ਸਾਂਭ ਕੇ, ਦੇ ਦੇ, ਮੈਂ ਪਾ ਕੇ ਜਾਊਂਗੀ। ਇਹ ਕਿੰਨੀਆਂ ਸੋਹਣੀਆਂ ਲੱਗਦੀਆਂ। ਤੇ ਨਾਲੇ ਥੋੜੇ ਜਿਹੇ ਪੈਸੇ ਦੇ ਦੇ, ਮੈਂ ਸ਼ਹਿਰ ਸ਼ਹਿਰ ਬਿੰਦਪੁਰ ਜਾ ਕੇ ਆਪਣੀ ਜੁੱਤੀ ਲੈ ਆਵਾਂ, ਕਾਲੇ ਰੰਗ ਦੀ ਲਿਆਉਣੀ, ਚਿੱਟੇ ਚਿੱਟੇ ਪੈਰਾਂ ਤੇ ਏਡੀ ਸੋਹਣੀ ਲੱਗਣੀ ਤੇਰੀ ਨਹੁੰ ਨੂੰ। ਸਾਰੇ ਵਿਆਹ 'ਚ ਤੇਰੀ ਨਹੁੰ ਦੀ ਸੋਭਾ ਹੋਣੀ, ਵੇਖ ਲਵੀਂ, ਇੰਨੀ ਸੋਹਣੀ ਲੱਗਣਾ ਮੈਂ। ਇਹ ਨਾ ਸੋਚਿਓ ਵੀ ਦਵਿੰਦਰ ਆਪਣੇ ਵਾਸਤੇ ਡਈ ਕਰਨ, ਮੈਨੂੰ ਕੋਈ ਸ਼ੌਂਕ ਨਹੀਂ ਆ ਫੈਸ਼ਨ ਫੂਸ਼ਨ ਕਰਨ ਦਾ। ਉਹ ਮੈਂ ਆਨੀ ਆ ਕਿਤੇ ਤੁਹਾਡਾ ਨਾ ਨੱਕ ਨੀਵਾਂ ਰਹਿ ਜੇ, ਕੋਈ ਆਖੇ ਨਾ ਵੀ ਫਲਾਣੇ ਦੀ ਨਹੁੰ ਘੱਟ ਪੜੀ ਆ ਤੇ ਵੇਖ ਕਿੱਦਾਂ ਦੀ ਲੱਗਦੀ ਆ। ਇਹ ਤੇ ਮੈਂ ਤੁਹਾਡੇ ਵਾਸਤੇ ਡਈ ਸਭ ਕੁਝ ਕਰਨ, ਤੁਹਾਡੀ ਇੱਜ਼ਤ ਦੀ ਖਾਤਰ। ਤੇ ਨਾਲੇ ਮੈਂ ਉਹ ਲੋਕੀ ਕਹਿਣ ਨਾ ਪੜ੍ਹੀ ਲਿਖੀ ਘੱਟ ਵਾ, ਨਾਲੇ ਮੈਂ ਉਹ ਵੀ ਕਰਾਉਣੀ ਓ। ਮੰਮੀ, ਪੈਸੇ ਦੇ ਦੀ। ਉਹ ਜਿਹੜੇ ਵਾਲ ਸਿੱਧੇ ਜਿਹੇ ਕਰਾਉਂਦੀਆਂ, ਜਿੱਦਾਂ ਮੱਝ ਦੀ ਪੂਛ ਸਿੱਧੀ ਸਿੱਧੀ ਹੁੰਦੀ ਆ, ਐ ਕਰ ਕਰਕੇ ਵੇਖੀ ਕਿੰਨੇ ਸੋਹਣੇ ਲੱਗਣੇ ਆ। ਮੈਂ ਖੇਚਲ ਦੇਣੀ ਨਹੀਂ ਤੁਹਾਨੂੰ। ਜੇ ਕਿਤੇ ਕਿਤੇ ਜੋਬਨ ਇੱਥੇ ਹੁੰਦਾ ਨਾ, ਤੇ ਮੈਂ ਉਹਦੇ ਨਾਲ ਬਹਿ ਕੇ ਮੋਟਰਸਾਈਕਲ ਦੇ ਉੱਤੇ ਮੈਂ ਤੇ ਜਾ ਕੇ ਕਰਾ ਕੇ ਲਿਆਉਣੇ ਸੀ। ਤੇ ਉਹ ਵੇਖੀ ਉਹਦਾ ਕਰਕੇ ਕਿਤੇ ਟੌਰ, ਹਾਏ ਹਾਏ ਜੱਟੀ ਦੀ, ਵੇਖੀ ਕਿੰਨੀ ਸੋਹਣੀ ਲੱਗਦੀ ਤੇਰੀ ਨਹੁੰ।
ਹੋ ਗਈਆਂ?
ਹਾਂਜੀ।
ਚੱਲੀਏ ਫਿਰ ਹੁਣ ਵਾੜੀ 'ਚ?
ਹਾਏ ਮੰਮੀ, ਹੁਣ ਨਾ ਕਹਿ।
ਹਾਂ।
ਹਾਂ ਮਾ।
ਬਗੀਚੀ ਸਾਫ਼ ਕਰ ਆਈਏ।
ਮੰਮੀ, ਰਹਿਣ ਦੇ, ਉੱਧਰ ਜਾ ਕੇ।
ਗੱਲਾਂ ਨੂੰ ਤੇ ਕਿਤੇ ਪਹਾੜ ਢਾਹ ਛੱਡਿਆ ਤੂੰ ਥੱਲੇ।
ਲੈ ਮੰਮੀ, ਹੁਣ ਵੇਖ ਵਿਖਾਵੇ ਤੋਂ ਬਾਅਦ ਚ ਕਰ ਲਾਂਗੇ ਸਾਰਾ ਕੁਝ। ਮੈਂ ਤੇ ਹੱਥਾਂ ਤੇ ਵੀ ਨਾ ਉਹ ਬਲੀਚ ਜੀ ਐ ਕਰ ਲਈ, ਵੇ ਕਿੰਨੇ ਸੋਹਣੇ ਲੱਗਣੇ। ਵੇਖ ਮੰਮੀ, ਤੇਰੇ ਨਾਲੋਂ ਚਿੱਟੇ ਲੱਗਣ ਡੇ ਤੇਰੀ ਨਹੁੰ ਦੇ ਹੱਥ, ਹਨਾ? ਸੋਹਣੇ ਨਾ?
ਇਹ ਸਿੱਖੀਆਂ ਕਿੱਥੋਂ ਗੱਲਾਂ ਇੰਨੀਆਂ ਚਪੜ ਚਪੜ ਕਰੀ ਜਾਂਦੀ, ਜਿੱਦਾਂ ਮਸ਼ੀਨ ਡਈ ਹੁੰਦੀ, ਕਿਤੇ ਸੁੱਚ ਤੇ ਗਲਤ ਤੇ ਪੈਰ ਰੱਖਿਆ ਗਿਆ ਤੇਰਾ।
ਹਾਏ, ਗਲਤ ਸੁੱਚ ਤੇ ਨਹੀਂ ਆ, ਬਿਲਕੁਲ ਸਹੀ ਤੇ ਲੱਗਾ, ਪ੍ਰੋਪਰ ਸਹੀ ਤੇ। ਸੋਹਣੀ ਲੱਗਣੀ ਤੇਰੀ ਨਹੁੰ, ਨਾ ਟੈਨਸ਼ਨ ਲਈ ਜਾ ਮੰਮੀ। ਹੁਣ ਆ ਰਹਿਣ ਦੇ, ਹਵੇਲੀਆਂ ਵੂਲੀਆਂ ਬਾਅਦ ਚ ਵੇਖਾਂਗੇ, ਰਿਸ਼ਤਾ ਲੈਣ ਦੇ, ਵੇਖੀਂ ਤੂੰ ਕਿਤੇ ਐ ਨੀ ਟੌਰ। ਮੈਂ ਤੇ ਗੁਲਾਬ ਜਾਮੁਨ ਵੀ ਬੜੇ ਖਾਣੇ ਓ, ਤੇ ਮੈਨੂੰ ਏਦਾਂ ਏਦਾਂ ਨਾ ਕਰੀਂ ਵਿਆਹ ਚ, ਤੈਨੂੰ ਮੈਂ ਸਿੱਧੀ ਗੱਲ ਦੱਸਤੀ ਓ। ਆਹੋ, ਜਦੋਂ ਉੱਥੇ ਵੇਖ ਵਿਖਾਵਾ ਹੋਣਾ, ਕਿੰਨਾ ਕੁਝ ਰੱਖਿਆ ਹੋਣਾ ਵਾ, ਤੇ ਮੈਨੂੰ ਮੰਮੀ ਖਾ ਲੈਣ ਦੀਂ, ਬੜੇ ਚਿਰਾਂ ਬਾਅਦ ਮੈਂ ਖਾਣਾ ਈ ਓ। ਤੇ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਕੁੜੀ ਦੀਆਂ। ਹਾਏ ਰੱਬਾ, ਨੀ ਮੈਂ ਮਰ ਜਾਂ, ਬਿੰਦੀਆਂ ਵੀ ਲੈਣੀਆਂ ਈ ਓ। ਮੰਮੀ, ਮੈਨੂੰ ਤੇ ਨਾ ਉਹ ਦਿਨ ਦੂਰ ਨਹੀਂ ਆ, ਮੈਂ ਕਹਿੰਦੀ ਛੇਤੀ ਛੇਤੀ ਆਵੇ ਇਹ ਭਾਗਾਂ ਵਾਲਾ ਟਾਈਮ ਤੇ ਆਪਾਂ ਕਿਤੇ। ਝਾਂਜਰਾਂ ਮੈਨੂੰ ਦੇ ਦੀਂ ਕੱਢ ਕੇ, ਤੈਨੂੰ ਮੈਂ ਦੱਸਤਾ ਈ ਮੰਮੀ। ਆਹੋ।
ਨੀ ਸਿਪਲੀਏ, ਨੀ ਸਿਪਲੀਏ, ਬੱਸ ਕਰ, ਨੀ ਸਿਪਲੀਏ, ਬੱਸ ਕਰ, ਨੀ ਬੱਸ ਕਰ, ਤੁਰ ਤੁਰ ਲਾਈ ਕਦੋਂ ਦੀ ਤੂੰ। ਆ ਚਾਹ ਵੀ ਠੰਡੀ ਹੋ ਗਈ ਆ।
ਤੇ ਲੈ।
ਬੰਦਿਆਂ ਵਾਂਗੂ ਤੇ ਮੇਰੇ ਨਾਲ ਤੁਰ ਪਾ ਅੰਦਰ, ਸਾਫ਼ ਕਰੀਏ, ਚੰਗਾ? ਕੁੜੀ ਵਿਚਾਰੀ ਨੂੰ ਪਤਾ ਨਹੀਂ ਸੂਟ ਮਿਲਣਾ ਕਿ ਨਹੀਂ ਮਿਲਣਾ, ਤੇ ਤੂੰ ਪੂਸਾ ਪਾਸਾ ਸਿੱਧੀਆਂ ਕਰ ਲਾ, ਪਤਾ ਨਹੀਂ ਕਿਹੜੀ ਤੂੰ ਡਈ ਦੱਸਣ ਮੈਨੂੰ, ਜਿਹੜੀ ਤੇਰੇ ਨਾਲ ਕੱਟੀ ਜਾਣ ਡਈ ਆ। ਨਹੀਂ ਤਾਂ ਤੂੰ ਆ ਕਦੇ ਦੀ ਵੇਚ ਕੇ ਤੇ ਬਹਿ ਜਾਣਾ ਸੀ ਰਮਾਨ ਨਾਲ।
ਮੈਂ ਨਹੀਂ ਜਾਣਾ ਜੂਣਾ ਤੇ ਨਾ ਮੈਂ ਧੁੱਪੇ ਕਰਨਾ ਈ ਕੰਮ, ਸਿੱਧੀ ਗੱਲ ਆ। ਆਹ ਕਰ ਲਾ ਆਪੇ।
ਲਾ ਫਿਰ ਫੁਲਕਾਰੀ ਤੂੰ ਵੀ ਉੱਤੇ, ਪਾ ਲਾ ਝਾਂਜਰਾਂ। ਪ੍ਰੀਤ।
ਆਜੋ ਮਾਸੀ ਜੀ।
ਕੀ ਕਰਨ ਡਈ ਆ?
ਕੁਛ ਨਹੀਂ, ਚੁੰਨੀਆਂ ਨਾ ਲੱਭਦੀਆਂ ਹੀ ਨਹੀਂ ਜਦੋਂ ਲੈਣੀਆਂ ਹੋਣ ਨਾ, ਸਾਰੀਆਂ ਇਕੱਠੀਆਂ ਕਰਕੇ ਧੋ ਕੇ ਹਟੀ ਆਂ।
ਇਧਰੋਂ ਦੀ ਹਵਾ ਆਉਂਦੀ ਰਹਿੰਦੀ ਆ।
ਹਾਂਜੀ, ਕੀ ਕਰਦੇ ਆਏ?
ਕਰਨਾ ਕੀ ਆ?
ਹਾਂ।
ਸਵੇਰ ਦੀ ਡਈ ਸੀ ਬਗੀਚੀ ਸਾਫ਼ ਕਰਨ।
ਮੈਂ ਵੀ ਵੇਖਣ ਡਈ ਸੀ, ਮੈਂ ਕਿਹਾ ਸਬਜ਼ੀ ਇੰਨੀ ਲੱਗਦੀ ਤੇ ਘਾਹ ਬੜਾ ਹੀ ਹੋਇਆ ਸੀ।
ਆਵੇ ਤੀਲੇ ਤੂਲੇ ਵੱਜ ਗਏ, ਲਹੂ ਲੂ ਨਿਕਲਿਆ ਈ ਓ।
ਇਹਨਾਂ ਦਿਨਾਂ 'ਚ ਨਾ ਘਾਹ ਹੋਣ ਦਿਆ ਕਰੋ, ਬਰਸਾਤ ਨਾਲ ਕਈ ਸੱਪ ਸਪੋਲੀਏ ਚੀਜ਼ਾਂ ਆ ਜਾਂਦੀਆਂ।
ਹੈ ਤੇ ਇਦਾਂ ਹੀ ਆ ਹੁਣ ਕੱਲੀ ਵੀ।
ਸਫਾਈ ਕਰਨੀ ਬਹੁਤ ਜ਼ਰੂਰੀ ਸਬਜ਼ੀਆਂ ਦੇ ਵਿੱਚੋਂ।
ਸਵੇਰ ਦੀ ਡਈ ਆ ਤੇ ਉਹ ਮਹਾਰਾਣੀ ਤੇ ਲਾ ਕੇ ਮੂੰਹ ਨੂੰ ਲਿੰਬ ਪੋਚ ਕੇ ਬੈਠੀ। ਤੂੰ ਕਾਹਦੀ ਸਲਾਹਾਂ ਕਰਕੇ ਆਈ ਵੀ ਸੁੱਖ ਦਾ ਵੇਖ ਖਵਾ ਕਰਨਾ?
ਸਲਾਹ ਤਾਂ ਨਹੀਂ ਕੀਤੀ।
ਹੂੰ।
ਉਦਾਂ ਉਹਦੇ ਨਾਲ ਮੈਂ ਗੱਲ ਕੀਤੀ ਸੀ, ਮੈਂ ਗੱਲ ਉਹਦੇ ਨਾਲ ਇਹੋ ਕਰਨ ਡਈ ਹਾਂ, ਮੈਂ ਕਿਹਾ ਚੱਲ ਹੁਣ ਸੁਧਰ ਗਈ ਆ, ਘਰ ਦਾ ਮੈਂਬਰ ਵਾ, ਉਹਨੂੰ ਵੀ ਚਾਅ ਹੁੰਦਾ, ਹਰ ਗੱਲ ਦਾ ਪਤਾ ਹੋਣਾ ਚਾਹੀਦਾ।
ਸੁਧਰ ਸੁਧਰ ਕੀ ਗਈ, ਅੱਗੇ ਤੈਨੂੰ ਹੱਥ ਨਹੀਂ ਲੱਗਿਆ, ਤੂੰ ਫੇਰ ਭੁੱਲ ਜਾਂਦੀ ਆ।
ਨਹੀਂ ਮਾਸੀ ਜੀ, ਬਦਲ ਗਈ ਆ ਹੁਣ, ਮੈਨੂੰ ਤੇ ਲੱਗਦਾ ਬਦਲ ਗਈ, ਕੁਛ ਨਹੀਂ ਹੁੰਦਾ। ਉਹ ਮੇਰਾ ਇਰਾਦਾ ਸੀ ਵੀ ਮੈਂ ਗੱਲ ਕੀਤੀ ਸੀ ਇਹਨਾਂ ਦੇ ਨਾਲ ਵੀ।
ਹੂੰ। ਅੱਛਾ।
ਵੀ ਏਦਾਂ ਗੌਰਵ ਦਾ ਦੋਸਤ ਨਹੀਂ ਹੁੰਦਾ ਜਿਹੜਾ ਅਮਨ?
ਆਹੋ।
ਉਹਦਾ ਸਾਨੂੰ ਸਾਰਾ ਕੁਝ ਚੰਗਾ ਹੀ ਲੱਗਾ, ਵਧੀਆ ਵਾ।
ਉਹ ਵੀ ਭੈਣਾ ਏਦਾਂ ਸਟੋਰੀਆਂ ਮੈਨੂੰ ਸੋ ਸੋ ਕੇ ਦੱਸਣ ਡਈ ਤੇ ਮੈਂ ਉੱਥੇ ਡੀਕ ਡੀਕ ਮਰ ਗਈ ਵੀ ਹੁਣ ਵੀ ਪਾਣੀ ਲੈ ਕੇ ਆਉਂਦੀ ਆਉਂਦੀ ਤੇ ਉਹ ਮਾਰ ਉਹ ਤਿਆਰੀਆਂ ਕਰਕੇ ਬੈਠੀ ਆ।
ਉਹਨਾਂ ਤੇ ਮੈਂ ਜਦੋਂ ਗੱਲ ਕੀਤੀ, ਮੈਨੂੰ ਇੱਥੋਂ ਹੀ ਕਹਿ ਗਈ ਸੀ ਵੀ ਮੈਂ ਹੁਣ ਜਾ ਕੇ ਤੇ ਮੁਲਤਾਨੀ ਮਿੱਟੀ ਲਾਉਣੀ ਆ ਮੂੰਹ ਨੂੰ। ਉਹਨੂੰ ਬਥੇਰਾ ਸ਼ੌਂਕ ਆ ਲਾਉਣ ਪਾਉਣ ਦਾ, ਚੱਲ ਕੋਈ ਗੱਲ ਨਹੀਂ, ਉਮਰ ਆ ਉਹਦੀ। ਤੇ ਉਹ ਗੌਰਵ ਦਾ ਦੋਸਤ ਨਹੀਂ ਆਉਂਦਾ? ਤੇ ਗੋਰੇ ਨੇ ਮੈਨੂੰ ਕਿਹਾ ਸੀ ਕਿ ਮੰਮੀ ਆਪਾਂ ਸੁੱਖ ਵਾਸਤੇ ਲਾਂਭੇ ਵੀ ਤੇ ਮੁੰਡਾ ਲੱਭਦੇ ਫਿਰਦੇ ਆ।
ਆਹੋ। ਆਹੋ।
ਤੇ ਕਿਉਂ ਨਾ ਅਮਨ ਨੂੰ ਕਰ ਦਈਏ, 10-11 ਕਿੱਲੇ ਪੈਲੀ ਦੇ, ਕੱਲਾ ਕੱਲਾ ਵਾ, ਘਰ ਬਾਰ ਬੜਾ ਸੋਹਣਾ ਬਣਿਆ ਵਾ, ਤੇ ਲਾਂਭੇ ਵੀ ਜਿੱਦਾਂ ਦੇ ਸਮੇਂ ਕੋਈ ਅਮਲੀ ਪੋਸਟੀ ਪੱਲੇ ਪੈ ਗਿਆ ਤੇ ਫੇਰ ਕਵਾਂਗੇ। ਤੇ ਉਹ ਮੈਂ ਉਹਦੇ ਨਾਲ ਗੱਲ ਕੀਤੀ ਮਾੜੀ ਜੀ, ਤੇ ਉਹ ਤੇ ਮਾਰ ਉਸੇ ਵੇਲੇ ਵੀ ਮੰਮੀ ਕੋ ਫੁਲਕਾਰੀ ਵਾਲਾ ਸੂਟ ਵਾ ਤੇ ਮੈਂ ਤੇ ਲੈਣਾ ਹੀ ਲੈਣਾ।
ਹਾਂ। ਨੀ ਭੈਣਾ, ਹੈ ਹੋਈ ਝਾਂਜਰਾਂ ਵੀ ਦੇ ਦੇ, ਫੁਲਕਾਰੀ ਵਾਲਾ ਸੂਟ ਵੀ ਤੇ ਕਿਤੇ।
ਚੱਲ ਦੇ ਦਿਓ ਮਾਸੀ ਜੀ, ਕੋਈ ਗੱਲ ਨਹੀਂ।
ਆਏ ਹਾਏ, ਤੇ ਇਹਦੇ ਜੋਗਾ ਹੀ ਆ ਸਾਰਾ ਕੁਝ, ਹੁਣ ਮੈਂ ਪਾਉਣਾ ਵਾ?
ਆਹੋ, ਦੇ ਦਿਓ, ਸਮਾ ਲੂਗੀ।
ਹੈਂ?
ਅਜੇ ਤੇ ਭਾਬੀ ਨੂੰ ਫੋਨ ਕੀਤਾ ਵਾ।
ਹੂੰ।
ਤੇ ਭਾਬੀ ਕਹਿੰਦੀ ਵੀ ਮੇਰੇ ਕੋਲ ਇੱਕ ਦੋ ਦਿਨ ਨਹੀਂ ਆਇਆ ਜਾਣਾ।
ਅੱਛਾ।
ਭਾਬੀ ਤੇ ਗੋਰਾ ਜਾਣਗੇ। ਉਦਾਂ ਤਾਂ ਅਸੀਂ ਮੁੰਡੇ ਤੋਂ ਕੋਈ ਮਤਲਬ ਸਲਾਹ ਲਈ ਆ।
ਹੂੰ।
ਤੇ ਉਹਨੂੰ ਕਹਿੰਦਾ ਵਾ ਵੀ ਚੱਲ ਕੋਈ ਗੱਲ ਨਹੀਂ, ਵੇਖ ਲਓ। ਅਸੀਂ ਸਾਰੀ ਗੱਲ ਖੋਲਤੀ ਆ ਵੀ ਇੰਨਾ ਕੁ ਸਾਡੇ ਕੋਲ ਖਰਚਾ ਵਾ, ਗੋਰੇ ਨੇ ਕਰ ਲਈ ਸਾਰੀ ਗੱਲ।
ਠੀਕ ਆ।
ਵੀ ਆਹ ਹਿਸਾਬ ਕਿਤਾਬ ਆ, ਤੇ ਆਂਦਾ ਵੀ ਇਹ ਆ ਵੀ ਤੁਸੀਂ ਆਪ ਗੱਲ ਕਰ ਲਓ ਘਰਦਿਆਂ ਨਾਲ। ਘਰ ਦੇ ਵੀ ਉਹਦੇ ਮੰਨੇ ਮੰਨੇ, ਉਹਦੇ ਅੱਗੇ ਅੱਗੇ ਮਾਂ ਪਿਓ ਹੈ ਨਹੀਂ, ਦਾਦੀ ਬਾਬਾ ਵਾ, ਉਹਨਾਂ ਕੋਲ ਕੰਮ ਕੁਮ ਹੁੰਦਾ ਨਹੀਂ ਆ।
ਹਾਂ।
ਵੀ ਇਹ ਵਿਆਹ ਨੂੰ ਜਿੱਦਾਂ ਹੁਣ ਮੁੰਡੇ ਛੇਤੀ ਮੰਨਦੇ ਨਹੀਂ, ਉਹਨਾਂ ਦਾ ਇਰਾਦਾ ਵਿਆਹ ਲਈਏ।
ਆਹੋ ਕਿ ਏਦਾਂ ਹੀ ਆ, ਹਾਂ।
ਤੇ ਉਹ ਹੁਣ ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਵੀ ਜਿੱਦਾਂ ਮੁੰਡਾ ਇੱਕ ਦੋ ਵਾਰੀ ਘਰ ਆਇਆ, ਸਿੱਧਾ ਏਦਾਂ ਕਰਦੇ ਚੰਗੇ ਨਹੀਂ ਲੱਗੀਦਾ।
ਆਹੋ।
ਤੇ ਮੈਂ ਭਾਬੀ ਨੂੰ ਫੋਨ ਲਾਇਆ ਮੈਂ।
ਪੁੱਛ ਪੜਤਾਲ ਤੇ ਫਿਰ ਵੀ ਚਲੋ ਮਾੜੀ ਮੋਟੀ ਹੁੰਦੀ ਆ।
ਹਾਂ ਵੀਰ ਤੇ ਭਾਬੀ ਜਾਣਗੇ, ਨਾਲ ਗੋਰਾ ਜਾਊਗਾ ਤੇ ਉਹਦੇ ਘਰਦਿਆਂ ਨਾਲ ਬਹਿ ਕੇ ਗੱਲ ਕਰਕੇ ਆਉਣਗੇ ਸਾਰੀ।
ਠੀਕ ਆ।
ਤੇ ਫੇਰ ਜਾ ਕੇ ਮੁੰਡਾ ਰੋਕਵਾਂਗੇ। ਤੇ ਮੈਂ ਤੇ ਕਹਿੰਦੀ ਮਾਸੀ ਜੀ ਨਾਲ ਹੀ ਚੁੰਨੀ ਚੜਾਵਾ ਕਰ ਦਈਏ। ਜੋ ਕੁਛ ਸਾਡੇ ਨਾਲ ਪਿਛਲੀ ਵਾਰ ਹੋਇਆ ਨਾ, ਉਹ ਗੱਲ ਤੋਂ ਮੈਨੂੰ ਬੜਾ ਡਰ ਆਉਂਦਾ ਵਾ। ਐਰਕਾ ਆਪਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦੇਣਾ, ਸਿੱਧਾ ਵਿਆਹ ਹੀ ਕਰ ਦੇਣਾ।
ਤੂੰ ਹਰ ਵਕਤ ਇਹੋ ਹੀ ਸੋਚਦੀ ਰਹਿਣਾ ਵਾ, ਉਹ ਛੱਡ ਦਿਆ ਕਰ ਗੱਲਾਂ।
ਉਹ ਨਹੀਂ ਮਾਸੀ, ਕੀ ਆਂਦੇ ਹੁੰਦੇ, ਬੰਦੇ ਦਾ ਮਾੜਾ ਟਾਈਮ ਜਿਹੜਾ ਜ਼ਿੰਦਗੀ 'ਚ ਕਿਤੇ ਨਾ ਕਿਤੇ ਸਾਹਮਣੇ ਆਣ ਕੇ ਖਲੋ ਜਾਂਦਾ ਵਾ।
ਉਹ ਜ਼ਰੂਰੀ ਨਹੀਂ ਵੀ ਉਹੋ ਹੀ ਚੇਤੇ ਰੱਖਣਾ ਵਾ, ਚੰਗਾ ਵੀ ਸੋਚ ਲਿਆ ਕਰ ਕਿਸੇ ਵੇਲੇ।
ਤੇ ਮਾਸੀ ਜੀ ਮੇਰੀ ਗੱਲ ਸੁਣੋ, ਅਸੀਂ ਕਿਹੜਾ ਬੜੀ ਵੱਡੀ ਵੱਡੀ ਕਰਨੀ ਆ, ਕਰਨਾ ਤੇ ਚੁੰਨੀ ਚੜਾਵਾ ਹੀ ਆ। ਤੇ ਜਿਹੜਾ ਆਪਾਂ ਉਹਨਾਂ ਕੋਲ ਟਾਈਮ ਲਈਏ ਵੀ ਅਸੀਂ ਸਾਲ ਬਾਅਦ ਕਰਨਾ, ਸਾਲ ਬਾਅਦ ਅਸੀਂ ਕਿਹੜੇ ਉੱਥੇ ਕੀ ਦੇ ਦੇਣਾ ਮੁੜ ਕੇ ਉਹਨਾਂ ਨੂੰ। ਸਗੋਂ ਨਾਲ ਹੋ ਜੇ ਤੇ ਚੰਗਾ ਵਾ।
ਨਹੀਂ, ਇਹ ਤੇ ਹੈ ਵਾ। ਨਾਲ ਹੋ ਜੇ ਤੇ ਚੰਗਾ ਵਾ, ਹਾਂ।
ਹਾਂ, ਮੁੰਡਾ ਰੋਕ ਆਵਾਂਗੇ ਚੱਲ 15 ਦਿਨ 20 ਦਿਨ ਦਾ ਟਾਈਮ ਲੈ ਲਾਂਗੇ।
ਆਹੋ।
ਤੇ ਕਰਕੇ ਤੇ ਸਾਰੀ ਉਮਰ ਦੇਣ ਲੈਣ ਚ ਪਈ, ਗੋਰਾ ਬਾਹਰ ਅੰਦਰ ਜਾਊਗਾ, ਜੋ ਮਰਜ਼ੀ ਆਪਣੀ ਭੈਣ ਨੂੰ ਦਿੰਦਾ ਰਵੇ।
ਹਾਂ ਨਹੀਂ ਉਹ ਤੇ ਹੈ ਹੀ ਆ, ਚਲੋ ਦੇਣਾ ਕਹਿਣਾ ਆਪਣੀ ਧੀ ਭੈਣ ਨੂੰ ਅਸੀਂ ਦੇਣਾ, ਅਸੀਂ ਕਿਹੜਾ ਕਿਸੇ ਨੂੰ ਵੀ ਉੱਥੇ।
ਹਨਾ? ਤੇ ਹਾਂ ਹਾਂ ਗੱਲ ਮੈਂ ਉਹਦੇ ਨਾਲ ਕੀਤੀ ਸੀ ਤੇ ਹਾਂ ਤੁਹਾਡੇ ਨਾਲ ਕਰਦੀ ਹੁੰਦੀ ਸਲਾਹਾਂ।
ਨਹੀਂ ਸੜਦੇ ਤੂੰ। ਹਾਂ ਪ੍ਰੀਤ ਗੱਲ ਤੂੰ ਕਹਿ ਕੇ ਉਹਨੂੰ ਦਿੱਤਾ ਵਾ, ਉਹ ਤੇ ਕਿਤੇ ਚੱਲੀ ਹੋਈ ਫਿਰਨ ਡਈ, ਮੇਰੀ ਕੱਖ ਨਹੀਂ ਸੁਣਦੀ, ਆਪਣੀਆਂ ਮਾਰੀ ਚਲੀ ਜਾਣ ਡਈ, ਉਹ ਕਰਨਾ ਜੇ ਕਰਨਾ। ਤੇ ਕਹਿੰਦੀ ਵੀ ਉਹ ਜਿਹੜੀ ਸਿੱਧੀ ਜਿਹੀ ਪੂਸ ਜੀ ਕਰਾਉਂਦੀਆਂ ਵਾ, ਉਹ ਵੀ ਕਰਨੀ ਆ ਮੈਂ, ਉਹ ਕਰਨਾ, ਆਹੋ ਉਹ ਵੀ ਕਰਨਾ, ਉਹ ਕਰਨਾ, ਜੇ ਕਰਨਾ ਵਾ।
ਵਾਲ ਸਟੇਟ।
ਉਹਦੀਆਂ ਨੀ ਰੰਗਾਂ ਦਾ ਪਤਾ ਲੱਗਣ ਡਿਆ। ਮੈਂ ਤੇ ਉਹਨੂੰ ਕਵਾਂ ਕੁਛ ਤੇ ਉਹ ਤੇ ਮੇਰੀ ਸੁਣ ਨੀ ਡਈ ਇੱਕ ਵੀ ਗੱਲ।
ਚੱਲ ਕੋਈ ਗੱਲ ਨੀ, ਚਾਅ ਨਾਲ ਹੀ ਕਹਿੰਦੀ ਆ।
ਚਾਹ ਉਹਨਾਂ ਤੇ ਕਹਿੰਦੀ ਆ, ਤੇ ਨਹੁੰ ਧੀ ਨੂੰ ਇਹ ਵੀ ਚਾਹੀਦਾ ਨਾ ਵੀ ਪਾਣੀ ਵੀ ਮੰਗਿਆ ਕਿਸੇ ਨੇ ਤੇ ਉਹ ਵੀ ਦੇ ਦੋ।
ਆਹੋ, ਕੰਮ ਤਾਂ ਥੋੜਾ ਕਰ ਜਾਂਦੀ ਆ।
ਹੈਂ, ਕੰਮ ਤੋਂ ਕੰਨ ਵਲੇੜ ਜਾਂਦੀ ਆ।
ਕੋਈ ਗੱਲ ਨੀ।
ਆਹੋ ਤੇ ਖਾਣ ਪੀਣ ਨੂੰ ਆਂਦੇ ਹੁੰਦੇ ਆ ਵੀ ਮੈਂ ਚੱਲ ਖਾਣਾ ਪੀਣਾ ਢਿੱਡ 'ਚ ਹੀ ਪਾਉਣਾ, ਵੀ ਕਿਹੜਾ ਰੋੜਨਾ ਵਾ। ਮੈਨੂੰ ਤੇ ਟਿੱਚ ਹੁਣ ਸਮਝਣ ਡੈ ਪਈ ਆ। ਜੋ ਬੰਦੇ ਹੁੰਦੇ ਆ ਤੇ ਮਾੜਾ ਮੋਟਾ ਡਰ ਜਾਂਦੀ ਹੁੰਦੀ ਸੀ, ਤੇ ਹੁਣ ਏਦਾਂ ਕਹਿੰਦੀ ਜਾ ਮੈਂ ਨਹੀਂ ਕਰਨਾ, ਜਾ ਮੈਂ ਨਹੀਂ ਕਰਨਾ, ਏਦਾਂ ਬਾਹਾਂ ਮਾਰਦੀ ਆ। ਪਤਾ ਨਹੀਂ ਕਿੱਥੋਂ ਸਿੱਖ ਲਈਆਂ ਨੇ।
ਚੱਲ ਕੋਈ ਗੱਲ ਨੀ, ਸਾਫ ਸਫਾਈ ਦਾ ਕੰਮ ਵੀ ਬਥੇਰਾ ਪੈ ਜਾਂਦਾ, ਕਰਦੀ ਆ ਸਾਰਾ ਦਿਨ ਕਰਦੀ ਰਹਿੰਦੀ ਨਿੱਕਾ ਨਿੱਕਾ।
ਨਹੀਂ ਚਲੋ ਉਹ ਤੇ ਕਰਦੀ ਰਹਿੰਦੀ, ਤੇ ਮੈਂ ਕਿਹਾ ਚੱਲ ਉੱਥੇ ਵੀ ਹੁਣ ਘਾਹ ਇੰਨਾ ਹੋਇਆ ਸੀ ਤੇ ਇਹਨੇ ਵੀ ਤੇ ਉੱਥੇ ਤੁਰੀ ਫਿਰਦੀ ਆ, ਲੜਾ ਲੂ ਕੁਛ ਫਿਰ ਵਿੱਚੋਂ ਅੱਖਾਂ ਮੀਟ ਕੇ ਤੇ ਤੁਰੀ ਰਹਿੰਦੀ ਉਧਰ ਨੂੰ।
ਆਹੋ, ਮੈਂ ਵੀ ਵੇਖਣ ਡਈ। ਹੂੰ। ਆਹੋ।
ਤੇ ਫਿਰ ਮੈਂ ਹਾਂ ਗੱਲ ਕਰਨ ਡਈ ਸੀ, ਮੈਂ ਪੁੱਛ ਕੇ ਆਉਂਦੀ ਪ੍ਰੀਤ ਨੂੰ, ਇਹਨੂੰ ਸਲਾਹਾਂ ਜਿਹੜੀਆਂ ਘੱਟ ਕਰਿਆ ਕਰ, ਅਜੇ ਵੀ ਹੱਥ ਨਹੀਂ ਤੈਨੂੰ ਅਜੇ ਲੱਗੇ ਚੰਗੀ ਤਰ੍ਹਾਂ, ਤੇ ਉਹ ਗੱਲ ਵੀ ਫਿਰ ਡਹਿ ਪੈਂਦੀ ਤੂੰ ਉਹ ਗੱਲਾਂ ਮਾਰਨ।
ਤੇ ਮੈਨੂੰ ਤਾਂ ਨਹੀਂ ਲੱਗਦਾ ਕਿ ਹੁਣ ਕੋਈ ਏਦਾਂ ਦੀ ਹਰਕਤ ਕਰੂਗੀ।
ਨਹੀਂ ਹੈ ਤੇ ਏਦਾਂ ਸੁਧਰ ਜੇ ਤੇ ਆਂਦੇ ਹੁੰਦੇ ਵੀ ਭਾਵੇਂ ਰਿੜ ਜੇ ਤੇ ਟਿੰਡ ਤੋਂ ਰਿੜ ਜੇ। ਮੈਂ ਕਿਹਾ ਵੀ ਕੁੜੀ ਨੂੰ ਵਿਚਾਰੀ ਨੂੰ ਭਾਵੇਂ ਸੂਟ ਇੱਕ ਦੋ ਮਿਲੇ ਚਾਹੇ ਨਾ ਮਿਲੇ, ਤੂੰ ਪੂਸਾਂ ਸਿੱਧੀਆਂ ਕਰਾ ਲਾ, ਏਦਾਂ ਡਈ ਕਰਨ।
ਆਹੋ।
ਚੰਗਾ
ਚੱਲ ਬਹਿ ਜਾ, ਮੇਰੀ ਗੱਲ ਤਾਂ ਸੁਣੋ, ਹੋਰ ਵੀ ਸਲਾਹ ਕਰਨੀ ਹੈ ਤੁਹਾਡੇ ਨਾਲ।
ਕਾਹਦੀ ਕਰਨੀ ਹੁਣ?
ਮੈਂ ਕਿਹਾ ਸੁੱਖ ਨੂੰ ਤਾਂ ਫਿਰ ਜੇ ਵੇਖ ਵਿਖਾਵਾ ਕਰਨ ਗਏ ਤੇ ਫਿਰ ਘਰ ਹੈਗਾ ਸੂਟ ਚੰਗਾ ਵਾ ਓਦਾਂ, ਉਹ ਸਵਾ ਦਿੰਨੇ ਆ।
ਹੂੰ। ਆਹੋ ਤੇ ਨਹੀਂ ਚਾਹੀਦਾ, ਚੰਗਾ ਹੀ ਚਾਹੀਦਾ।
ਸੂਟ ਤੇ ਇੱਕ ਚਾਹੀਦਾ ਹੀ ਆ। ਤੇ ਜੇ ਆਪਾਂ ਗਏ ਮੁੰਡੇ ਨੂੰ ਰੋਕਣ ਹੋਵੇ ਨਾ, ਅਗਲੇ ਕਹਿਣ ਵੀ ਗੁਰਦੁਆਰੇ ਜਾਂ ਬਾਹਰ ਵੀ ਕੁੜੀ ਵੀ ਨਾਲ ਲੈ ਆਓ, ਵੀ ਕੁੜੀ ਅਕਸਰ ਜਿੱਦਾਂ ਮਰਜ਼ੀ ਆ, ਕੁੜੀ ਨੂੰ ਝਾਤੀ ਤੋਂ ਨਾ ਮਾਰਨੀ ਆ ਨਾ, ਹਨਾ।
ਹੂੰ। ਕੁੜੀ ਵੀ ਲੈ ਆਓ, ਤੇ ਨਾਲੇ ਸਮਾਂ ਵਾ ਏਦਾਂ ਦਾ। ਨਹੀਂ ਮਾਰਨੀ ਮਾਰਨੀ, ਹਾਂ ਮਾਰਨੀ ਮਾਰਨੀ।
ਤੈਨੂੰ ਫਿਰ ਉਹ ਸਵਾ ਦਿੰਨੀ ਆ।
ਆਹੋ ਇਹ ਚੰਗਾ ਵਾ ਤੇ ਕੋਈ ਗੱਲ ਨਹੀਂ, ਉਹ ਸੀ ਲੈਂਦੇ।
ਆਹੋ।